ਜਲੰਧਰ ਦਿਹਾਤੀ ਪੁਲਿਸ ਦੇ ਮੁਖੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਾਵਰ ਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਿਲੌਰ ਅਤੇ ਉਸ ਦੀ ਟੀਮ ਆਈਸੀਬੀਪੀ ਲਸਾੜਾ ਨੇ ਚਾਰ ਜਿਹੜੀਆਂ ਨਸ਼ੇ ਦੀਆਂ ਤਸਕਰ ਔਰਤਾਂ ਸੀ ਤੇ ਇੱਕ ਮਰਦ ਨੂੰ ਜੈਲੋ ਗੱਡੀ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈਗਾ ਤੇ ਇਹਨਾਂ ਕੋਲੋਂ ਦੋ ਸੌ ਪੱਚੀ ਐਟੀਜ਼ੋਲਮ ਗੋਲੀਆਂ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਇੱਥੇ ਮੈਂ ਇਹ ਦੱਸਣਾ ਵੀ ਚਾਹੁੰਦਾ ਕਿ ਇਹ ਜਿਹੜਾ ਪੂਰਾ ਪਰਿਵਾਰ ਹੈ ਨਸ਼ੇ ਨਾਲ ਅ, ਤਸਕਰੀ ਨਾਲ ਸੰਬੰਧਿਤ ਹੈਗਾ। ਇਹਨਾਂ ਤੇ ਇਸ ਤੋਂ ਪਹਿਲਾਂ ਵੀ ਉਨੱਤੀ ਮੁਕੱਦਮੇ ਦਰਜ ਨੇ ਤੇ ਇਹ ਜਿਹੜਾ ਨਸ਼ਾ ਸੀ ਇਹ ਇਹ ਅਪਰਾ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿਹੜਾ ਸੀ ਉਹ ਵੇਚਦੇ ਸਨ।
ਉਹ ਪਿੰਡ ਦੇ ਵਿੱਚ ਕਾਫੀ ਨਸ਼ੇ ਦਾ ਅਮ, ਪੈਰ ਪਸਾਰੇ ਹੋਏ ਆ, ਕੀ ਲੱਗਦਾ ਉੱਥੇ?
ਇਹ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਮਰਾੜੀ ਪਿੰਡ ਦੀ ਉੱਤੇ ਵੀ ਇਹ ਇਹ ਜਿਹੜਾ ਇਹ ਨਸ਼ੇ ਨਾਲ ਸੰਬੰਧਿਤ ਇਹ ਚਾਰ ਔਰਤਾਂ ਤੇ ਇੱਕ ਮਰਦ ਜਿਹੜਾ ਕਾਫੀ ਤਸਕਰ ਜਿਹੜੇ ਨੇ ਇਹ ਆਪਣੇ ਨਸ਼ੇ ਦਾ ਕੰਮ ਕਰਦੇ ਨੇ। ਉਹ ਉਹਦੇ 'ਚ ਇਹ ਇਹ ਆਪਰੇਸ਼ਨ ਚਲਾਇਆ ਗਿਆ ਸੀ ਜਿਹਨੂੰ ਇਹ ਸਫਲਤਾ ਮਿਲੀ ਹੈਗੀ ਆ ਤੇ ਇਹਨਾਂ ਕੋਲ ਦੋ ਸੌ ਪੱਚੀ ਜਿਹੜੀਆਂ ਗੋਲੀਆਂ ਨੇ ਐਟੀਜ਼ੋਲਮ ਜਿਹੜੀ ਕਮਰਸ਼ੀਅਲ ਰਿਕਵਰੀ ਹੈਗੀ ਆ ਉਹ ਮਿਲੀ ਹੈਗੀ ਆ।
ਤੇ ਸਰ, ਕਿੱਥੋਂ ਲਿਆਉਂਦੇ ਸੀਗੇ ਇਹਨਾਂ ਨਸ਼ੇ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਅਸੀਂ ਰਿਮਾਂਡ ਲੈ ਰਹੇ ਹਾਂ। ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕਸ ਇਹ ਤੇ ਪਤਾ ਕੀਤਾ ਜਾਣ ਜਾਵੇਗਾ। ਜਲੰਧਰ ਦਿਹਾਤੀ ਪੁਲਿਸ ਦੇ ਮੁਖੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਾਵਰ ਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਿਲੌਰ ਅਤੇ ਉਸ ਦੀ ਟੀਮ ਆਈਸੀਬੀਪੀ ਲਸਾੜਾ ਨੇ ਚਾਰ ਜਿਹੜੀਆਂ ਨਸ਼ੇ ਦੀਆਂ ਤਸਕਰ ਔਰਤਾਂ ਸੀ ਤੇ ਇੱਕ ਮਰਦ ਨੂੰ ਜੈਲੋ ਗੱਡੀ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈਗਾ ਤੇ ਇਹਨਾਂ ਕੋਲੋਂ ਦੋ ਸੌ ਪੱਚੀ ਐਟੀਜ਼ੋਲਮ ਗੋਲੀਆਂ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਇੱਥੇ ਮੈਂ ਇਹ ਦੱਸਣਾ ਵੀ ਚਾਹੁੰਦਾ ਕਿ ਇਹ ਜਿਹੜਾ ਪੂਰਾ ਪਰਿਵਾਰ ਹੈ ਨਸ਼ੇ ਨਾਲ ਅ, ਤਸਕਰੀ ਨਾਲ ਸੰਬੰਧਿਤ ਹੈਗਾ। ਇਹਨਾਂ ਤੇ ਇਸ ਤੋਂ ਪਹਿਲਾਂ ਵੀ ਉਨੱਤੀ ਮੁਕੱਦਮੇ ਦਰਜ ਨੇ ਤੇ ਇਹ ਜਿਹੜਾ ਨਸ਼ਾ ਸੀ ਇਹ ਇਹ ਅਪਰਾ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿਹੜਾ ਸੀ ਉਹ ਵੇਚਦੇ ਸਨ।
ਉਹ ਪਿੰਡ ਦੇ ਵਿੱਚ ਕਾਫੀ ਨਸ਼ੇ ਦਾ ਅਮ, ਪੈਰ ਪਸਾਰੇ ਹੋਏ ਆ, ਕੀ ਲੱਗਦਾ ਉੱਥੇ?
ਇਹ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਮਰਾੜੀ ਪਿੰਡ ਦੀ ਉੱਤੇ ਵੀ ਇਹ ਇਹ ਜਿਹੜਾ ਇਹ ਨਸ਼ੇ ਨਾਲ ਸੰਬੰਧਿਤ ਇਹ ਚਾਰ ਔਰਤਾਂ ਤੇ ਇੱਕ ਮਰਦ ਜਿਹੜਾ ਕਾਫੀ ਤਸਕਰ ਜਿਹੜੇ ਨੇ ਇਹ ਆਪਣੇ ਨਸ਼ੇ ਦਾ ਕੰਮ ਕਰਦੇ ਨੇ। ਉਹ ਉਹਦੇ 'ਚ ਇਹ ਇਹ ਆਪਰੇਸ਼ਨ ਚਲਾਇਆ ਗਿਆ ਸੀ ਜਿਹਨੂੰ ਇਹ ਸਫਲਤਾ ਮਿਲੀ ਹੈਗੀ ਆ ਤੇ ਇਹਨਾਂ ਕੋਲ ਦੋ ਸੌ ਪੱਚੀ ਜਿਹੜੀਆਂ ਗੋਲੀਆਂ ਨੇ ਐਟੀਜ਼ੋਲਮ ਜਿਹੜੀ ਕਮਰਸ਼ੀਅਲ ਰਿਕਵਰੀ ਹੈਗੀ ਆ ਉਹ ਮਿਲੀ ਹੈਗੀ ਆ।
ਤੇ ਸਰ, ਕਿੱਥੋਂ ਲਿਆਉਂਦੇ ਸੀਗੇ ਇਹਨਾਂ ਨਸ਼ੇ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਅਸੀਂ ਰਿਮਾਂਡ ਲੈ ਰਹੇ ਹਾਂ। ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕਸ ਇਹ ਤੇ ਪਤਾ ਕੀਤਾ ਜਾਣ ਜਾਵੇਗਾ।